ਤੁਸੀਂ ਦੇਖ ਰਹੇ ਹੋ S M Z news, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ। ਪੱਖ ਦੀ ਸਿਆਸਤ ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲਾਂ ਬਾਤਾਂ ਕਰਾਂਗੇ ਸਿਆਸਤ ਦੀਆਂ, ਦੇਸ਼ ਦੁਨੀਆ ਦੀਆਂ। ਸਾਡੇ ਨਾਲ ਮੌਜੂਦ ਨੇ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਵਰਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਵਰਿੰਦਰ ਜੀ, ਸਿਆਸਤ ਦੇ ਨਾਲ ਜੁੜਿਆ ਹੋਇਆ ਪ੍ਰੋਗਰਾਮ ਹੈ, ਗੱਲਬਾਤ ਸਿਆਸਤ ਦੀ ਵੀ ਕਰਦੇ ਹਾਂ ਤੇ ਨਾਲ ਆਪਾਂ ਅੱਜ ਧਾਰਮਿਕ ਜਿਹੜਾ ਭਾਰਤ ਜਿਹੜਾ ਰਾਮ ਜੀ ਦੇ ਰੰਗ ਦੇ ਵਿੱਚ ਰੰਗਿਆ ਹੋਇਆ, ਰਾਮ ਭਗਤ ਕਾਫੀ ਉਤਸ਼ਾਹ ਦੇ ਵਿੱਚ ਨੇ ਪੂਰੇ ਦੇਸ਼ ਦੇ ਵਿੱਚ, ਜਿਹੜਾ ਕਿ ਰਾਮ ਦੇ ਭਗਤ ਨੇ ਜਿਹੜੇ ਉਹ ਉਤਸ਼ਾਹ ਦੇ ਵਿੱਚ ਨੇ ਤੇ Punjab ਦੇ ਵਿੱਚ ਵੀ ਮਾਹੌਲ ਹੈ ਜਿਹੜਾ ਰਾਮਮਈ ਹੋਇਆ।
ਜੀ।
Punjab ਛੱਡੋ, Punjab ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਵਿਦੇਸ਼ਾਂ ਦੀ, ਵਿਦੇਸ਼ਾਂ ਦੇ ਵਿੱਚ ਵੀ ਰਾਮਮਈ ਮਾਹੌਲ ਹੋਇਆ ਹੋਇਆ। ਕਈ ਥਾਵਾਂ ਤੇ ਤਾਂ ਸ਼੍ਰੀ ਰਾਮ ਜੀ ਦੀਆਂ ਤਸਵੀਰਾਂ ਵੀ ਲੱਗੀਆਂ ਨੇ। ਕੀ ਕਹਿਣਾ ਤੁਹਾਡਾ ਇਸ ਸਾਰੀ ਦੁਨੀਆ ਉੱਤੇ ਜਿਹੜਾ ਸ਼੍ਰੀ ਰਾਮ ਜੀ ਦਾ ਰੰਗ ਚੜਿਆ ਹੋਇਆ ਵਾ?
ਬਿਲਕੁਲ ਭੁਪਿੰਦਰ ਜੀ, ਇਹ 'ਚ ਕੋਈ ਦੋ ਰਾਏ ਨਹੀਂ ਕਿ ਪੂਰੀ ਦੁਨੀਆ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ ਇਸ ਵੇਲੇ ਰਾਮ ਦਾ ਰੰਗ ਚੜ੍ਹਿਆ ਹੋਇਆ।
ਜੀ ਜੀ।
ਜੇ ਆਪਾਂ ਗੱਲ ਕਰ ਲਈਏ ਕਿਸੇ ਵੀ ਧਰਮ ਦੀ, ਕਿਸੇ ਵੀ ਮਜ਼ਹਬ ਨਾਲ ਸੰਬੰਧਿਤ ਬੰਦੇ ਦੀ, ਤੋ ਇਸ ਵੇਲੇ ਜਿਹੜਾ ਹਾਲ ਇਹ ਹੈ ਕਿ ਲੋਕ ਜਿਹੜੇ ਨੇ ਰਾਮਮਈ ਹੋਏ ਪਏ ਨੇ।
ਹੂੰ ਜੀ ਜੀ ਹੂੰ
ਤੁਸੀਂ ਦੇਖ ਲਓ ਕਿ ਅੱਜ ਅੰਮ੍ਰਿਤਸਰ ਵਿਖੇ ਵੀ ਧਾਰਮਿਕ ਨਗਰੀ ਹੈ, ਉੱਥੇ ਵੀ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆਗੂ ਨੇ ਅਨਿਲ ਜੋਸ਼ੀ ਹੁਰੀ, ਉਹਨਾਂ ਨੇ ਉੱਥੇ ਪ੍ਰੋਗਰਾਮ ਸ਼ੁਰੂ ਕੀਤਾ ਸੀਗਾ, ਲੰਗਰ ਵੀ ਲਾਇਆ ਸੀ।
ਜੀ ਹੂੰ ਜੀ ਹੂੰ ਜੀ ਜੀ
ਤੇ ਦੇਖ ਲਓ ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਹੁਰੀ ਸਪੈਸ਼ਲ ਗਏ ਨੇ, ਉੱਥੇ ਉਹਨਾਂ ਨੇ ਲੰਗਰ ਵਰਤਾਉਣ 'ਚ ਵੀ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਉੱਥੇ ਉਹਨਾਂ ਨੇ ਜੋ ਧਾਰਮਿਕ ਪ੍ਰੋਗਰਾਮ ਸੀਗਾ ਉਹਦੇ 'ਚ ਹਿੱਸਾ ਲਿਆ।
ਜੀ ਉਹਨਾਂ ਨੇ ਵੀ ਲੰਗਰ ਲਾਇਆ। ਹੂੰ ਜੀ
ਦੂਜੇ ਪਾਸੇ ਜਿਸ ਢੰਗ ਨਾਲ ਮੈਂ ਸਵੇਰੇ ਵੀ ਗੱਲ ਕੀਤੀ ਸੀ ਕਿ ਭਗਵਾਨ ਸ਼੍ਰੀ ਰਾਮ ਦੇ ਜਿਹੜੇ ਨਾਨਕੇ ਨੇ ਉਹ ਸਨੌਰ ਵਿਧਾਨ ਸਭਾ ਹਲਕਾ ਜਿਹੜਾ ਪਟਿਆਲਾ ਦੇ ਅਧੀਨ ਆਉਂਦਾ ਹੈ, ਉੱਥੇ ਇੱਕ ਪਿੰਡ ਹੈ ਕੜਾਮ, ਧਾਰਮਿਕ ਸਥਾਨ ਹੈ ਬਹੁਤ, ਉੱਥੇ ਉਹਨਾਂ ਦੇ ਨਾਨਕੇ ਦੱਸੇ ਜਾ ਰਹੇ ਨੇ।
ਜੀ ਹੂੰ ਜੀ ਓਕੇ ਜੀ ਹੂੰ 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 ਜੀ
ਤੇ ਉੱਥੇ ਹੁਣ ਜਿਹੜੇ ਹਰਮੀਤ ਸਿੰਘ ਪਠਾਨ ਮਾਜਰਾ ਵਿਧਾਇਕ ਨੇ, ਉਹਨਾਂ ਨੇ ਮੰਗ ਕੀਤੀ ਹੈ ਪ੍ਰਧਾਨ ਮੰਤਰੀ ਤੋਂ ਕਿ ਉੱਥੇ ਦੋ ਸੌ ਕਰੋੜ ਰੁਪਏ ਦਾ ਪ੍ਰੋਜੈਕਟ ਲਾ ਕੇ ਇੱਥੇ ਜਿਹੜੇ ਹੈਗੇ ਆ ਮਾਤਾ ਕੌਸ਼ੱਲਿਆ ਮੰਦਰ ਕਮੇਟੀ ਦਾ ਸਥਾਪਨਾ ਕੀਤੀ ਜਾਵੇ, ਇੱਥੇ ਨਿਰਮਾਣ ਕੀਤਾ ਜਾਵੇ ਮੰਦਰ ਦਾ ਉਹਨਾਂ ਦੇ ਨਾਂ 'ਤੇ, ਮਾਤਾ ਕੌਸ਼ੱਲਿਆ ਦੇ ਨਾਂ 'ਤੇ ਮੰਦਰ ਬਣਾਇਆ ਜਾਵੇ।
ਹੂੰ ਜੀ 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 ਹੂੰ ਜੀ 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 ਹੂੰ
ਸੋ ਇਸ ਵੇਲੇ ਹਰ ਪਾਸੇ ਵਿਦੇਸ਼ਾਂ ਦੇ ਵਿੱਚ ਵੀ ਦੇਖ ਲਓ ਕਿ ਵਿਦੇਸ਼ਾਂ ਦੇ ਵਿੱਚ ਵੀ ਇਸ ਵੇਲੇ ਭਗਤੀ ਭਾਵਨਾ ਜਿਹੜੀ ਹੈ ਚਾਰੇ ਪਾਸੇ ਫੈਲੀ ਹੋਈ ਹੈ।
ਹੂੰ ਹੂੰ ਜੀ
ਲੋਕ ਜਿਹੜੇ ਨੇ ਮੰਦਰਾਂ ਦੇ ਵਿੱਚ ਪਹੁੰਚ ਕੇ ਉੱਥੇ ਜੋ ਹੈ ਆਪਣਾ ਭਗਤੀ ਭਾਵਨਾ ਦੇ ਵਿੱਚ ਰੰਗੇ ਹੋਏ ਨੇ।
ਹੂੰ ਹੂੰ ਜੀ
ਐਲ ਈ ਡੀਆਂ, ਜਿੱਦਾਂ ਵੀ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਕਿ ਲਾਈਵ ਪ੍ਰਸਾਰਣ ਹਰ ਪਾਸੇ ਹੋ ਰਿਹਾ।
ਹੂੰ ਜੀ
ਸੋ ਕੁਝ ਲੋਕ ਅਜਿਹੇ ਵੀ ਨੇ ਜਿਹੜੇ
ਜੀ
ਕਿ ਇਸ ਮੌਕੇ ਦੇ ਉੱਤੇ ਕੁਛ ਨਾ ਕੁਛ ਨੈਗੇਟਿਵ ਗੱਲ ਵੀ ਕਰ ਦਿੰਦੇ ਨੇ।
ਜੀ।
ਹੁਣ ਮੈਂ Punjab ਦੇ ਇੱਕ ਬਹੁਤ ਵੱਡੇ ਆਗੂ ਦੀ ਗੱਲ ਕਰਾਂਗਾ, ਸਿਆਸੀ ਆਗੂ ਦੀ।
ਜੀ।
ਹੁਣ ਉਹਨੇ ਵੀ ਗੱਲ ਕੀਤੀ ਹੈ ਕਿ ਕਿਤੇ ਨਾ ਕਿਤੇ ਜਿਹੜੀਆਂ ਚੀਜ਼ਾਂ ਹੈਗੀਆਂ, ਉਹਨਾਂ ਨੇ ਕਿਹਾ ਕਿ
ਜੀ।
ਰਾਮ ਮੰਦਿਰ ਜੋ ਹੈ ਉਹ ਬਣਾਇਆ ਜਾਵੇ, ਉਹ 'ਚ ਕੋਈ ਸਾਨੂੰ ਦੋ ਰਾਏ ਨਹੀਂ ਹੈ, ਪਰ ਜਿਹੜੀ ਮਸਜਿਦ ਹੈ ਉੱਥੇ ਬਾਬਰੀ ਮਸਜਿਦ, ਉਹਨੂੰ ਲੈ ਕੇ ਵੀ ਕਹਿੰਦੇ ਵੀ ਢਾਉਣਾ ਜਿਹੜਾ ਉਹ ਗਲਤ ਸੀਗਾ।
ਹੂੰ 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 ਜੀ। ਜੀ।
ਹੁਣ ਭੁਪਿੰਦਰ ਜੀ, ਆਪਾਂ ਜੇ ਪਿਛੋਕੜ ਦੀ ਗੱਲ ਕਰੀਏ ਰਾਮ ਮੰਦਿਰ ਦੇ, ਤੇ ਮੁਗਲ ਜਦੋਂ ਆਏ ਆ,
ਹੂੰ ਜੀ। ਜੀ।
ਬਾਬਰ ਜਿਹੜਾ ਸ਼ਾਸਕ ਸੀਗਾ ਉਸ ਵੇਲੇ
ਹੂੰ ਜੀ।
ਪੰਦਰਾਂ ਸੌ ਅਠਾਈ ਦੇ ਵਿੱਚ
ਜੀ।
ਜਦੋਂ ਬਾਬਰ ਦਾ ਰਾਜ ਸੀਗਾ, ਬਾਬਰ ਦੇ ਰਾਜ ਦੇ ਵਿੱਚ ਉਹਦਾ ਜਨਰਲ ਹੁੰਦਾ ਸੀਗਾ ਮੀਰ ਬਾਕੀ।
ਜੀ। ਜੀ।
ਮੀਰ ਬਾਕੀ ਨੇ ਜਿਹੜਾ ਉੱਥੇ ਰਾਮ ਮੰਦਿਰ ਸੀਗਾ ਅਯੋਧਿਆ ਦੇ ਵਿੱਚ, ਉਸ ਨੂੰ ਢਾਉਣਾ ਸ਼ੁਰੂ ਕੀਤਾ ਸੀ।
ਜੀ। ਹੂੰ ਜੀ।
ਉਸ ਤੋਂ ਬਾਅਦ ਹਮਾਯੂੰ ਆਇਆ ਤੇ ਫਿਰ ਆਇਆ ਅਕਬਰ।
ਹੂੰ ਜੀ।
ਅਕਬਰ ਨੇ ਉੱਥੇ ਬਾਬਰੀ ਮਸਜਿਦ ਜਿਹੜੀ ਬਣੀ ਸੀ, ਬਾਬਰ ਦੇ ਨਾਂ ਤੋਂ ਬਣੀ ਸੀ, ਤੇ ਉੱਥੇ ਫਿਰ ਇੱਕ ਕੀ ਕੀਤਾ ਸੀ ਉਸ ਮਸਜਿਦ ਦੇ ਨਾ, ਅਕਬਰ ਨੇ ਉਸ ਮਸਜਿਦ ਦੇ ਬਾਹਰ ਇੱਕ ਚਬੂਤਰਾ ਬਣਾਤਾ ਸੀ, ਰਾਮ ਨਾਮ ਦੇ ਉੱਤੇ ਰਾਮ ਚਬੂਤਰਾ ਬਣਾਤਾ ਸੀਗਾ।
ਹੂੰ ਜੀ। ਹੂੰ ਜੀ। ਜੀ।
ਉਸ ਤੋਂ ਬਾਅਦ ਫਿਰ ਜਦੋਂ ਬ੍ਰਿਟਿਸ਼ ਰਾਜ ਆਇਆ ਅਠਾਰਾਂ ਸੌ ਉਨਾਹਠ ਦੇ ਵਿੱਚ, ਤੇ ਬ੍ਰਿਟਿਸ਼ ਕਰਾਊਨ ਨੇ ਉੱਥੇ ਜਿਹੜਾ ਚਬੂਤਰੇ ਵਾਲਾ ਹੈਗਾ ਸੀਗਾ ਪੋਰਸ਼ਨ ਕੋਰਟ ਸੀਗਾ, ਉਹ ਹਿੰਦੂਆਂ ਨੂੰ, ਤੇ ਉਸ ਤੋਂ ਬਾਅਦ ਜਿਹੜਾ ਇਨਰ ਜਿਹੜਾ ਸੀਗਾ ਮਸਜਿਦ ਦਾ ਅੰਦਰਲਾ ਹਿੱਸਾ, ਉਹ ਮੁਸਲਮਾਨਾਂ ਨੂੰ ਮਸਜਿਦ ਦੇ ਲਈ ਦੇ ਦਿੱਤਾ ਸੀ।
ਜੀ। ਜੀ। ਹੂੰ
ਉਸ ਤੋਂ ਬਾਅਦ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਈਆਂ, ਬਹੁਤ ਸਾਰਾ ਸਟਰਗਲ ਹੋਇਆ ਕਿ ਮਤਲਬ ਕਨਫਲਿਕਟ ਪੈਦਾ ਹੋਏ, ਪਰ ਤੁਸੀਂ ਦੇਖ ਲਓ ਕਿ ਅੱਜ ਪੰਜ ਸੌ ਸਾਲ ਬਾਅਦ ਇਹ ਇੱਕ ਮੌਕਾ ਮਿਲਿਆ ਕਿ ਉੱਥੇ ਜਿਹੜਾ ਰਾਮ ਮੰਦਿਰ ਜਿਹੜਾ ਉੱਥੇ ਅੱਜ ਫੇਰ ਤੋਂ ਸਥਾਪਿਤ ਹੋਇਆ।
ਹੂੰ ਜੀ। ਹੂੰ ਹੂੰ ਜੀ। ਜੀ।
ਸੋ ਕਿਤੇ ਨਾ ਕਿਤੇ ਜਿਹੜੀਆਂ ਚੀਜ਼ਾਂ ਨੇ ਨਾ, ਉਹ ਪੁਰਾਣਾ ਇਤਿਹਾਸ ਜੋ ਦੱਸਦਾ ਉਸ ਢੰਗ ਨਾਲ ਦੇਖਿਆ ਜਾਵੇ ਤੇ ਅੱਜ ਪੰਜ ਸੌ ਸਾਲ ਬਾਅਦ ਫੇਰ ਉਸੇ ਪੁਰਾਣੇ ਥਾਂ ਦੇ ਉੱਤੇ ਰਾਮ ਮੰਦਿਰ ਦੀ ਸਥਾਪਨਾ ਹੋਈ ਹੈ।
ਜੀ। ਜੀ। ਸਥਾਪਨਾ। ਜੀ।
ਸੋ ਇਸੇ ਤਰੀਕੇ ਦੇ ਨਾਲ ਹਰ ਕੋਈ ਜਿਹੜਾ ਹੈਗਾ ਉਹ ਸਮਝ ਲਓ ਕਿ ਰਾਮ ਨਾਂ ਦੇ ਵਿੱਚ ਰੰਗਿਆ ਹੋਇਆ।
ਜੀ। ਰੰਗਿਆ। ਜੀ। ਵਰਿੰਦਰ ਜੀ, ਗੱਲ ਇੱਥੇ ਕਿ ਵੀ ਆ, ਜਿਵੇਂ ਕੋਈ ਖੁਸ਼ੀ ਦਾ ਮਾਹੌਲ ਹੈ, ਰਾਮ ਭਗਤਾਂ ਦੇ ਲਈ ਖੁਸ਼ੀ ਦਾ ਮਾਹੌਲ ਹੈ, ਸਾਰੇ ਪਾਸੇ ਦੁਨੀਆ ਦੇ ਹਰ ਪਾਸੇ ਰਾਮ ਮੰਦਰ ਬੜੇ ਰਾਮ ਮੰਦਰ ਨੂੰ ਲੈ ਕੇ ਰਾਮ ਭਗਤ ਬੜੇ ਖੁਸ਼ ਨੇ, ਪਰ ਉੱਥੇ ਹੀ ਕਈ ਵਾਰੀ ਅਜਿਹੇ ਲੋਕ ਵੀ ਹੁੰਦੇ ਆ, ਸਮਾਜ ਵਿਰੋਧੀ ਅਨਸਰ ਕਹਿ ਲਈਏ ਜਾਂ ਮਾੜੇ ਅਨਸਰ ਕਹਿ ਲਈਏ, ਉਹਨਾਂ ਵੱਲੋਂ ਜਾਂ ਤਾਂ ਖੁਸ਼ੀਆਂ ਜਰੀਆਂ ਨਹੀਂ ਜਾਂਦੀਆਂ ਹੈਗੀਆਂ, ਜਾਂ ਤਾਂ ਫਿਰ ਉਹਨਾਂ ਦੀ ਆਦਤ ਹੈ ਕੁਛ ਮਾੜੇ ਬੋਲ ਬੋਲਣੇ ਉਹਨਾਂ ਦਾ, ਹੈ ਨਾ, ਇੱਦਾਂ ਦੇ ਕੁਛ ਅਨਸਰ ਆ। ਜਦ ਮੈਂ ਗੱਲ ਕਰਨ ਲੱਗਿਆ ਵੀ ਗਰਮ ਖਿਆਲੀ ਜਿਹੜੇ ਗੁਰਪਤਵੰਤ ਸਿੰਘ ਪੰਨੂ ਆ, ਉਹਨਾਂ ਦੇ ਵੱਲੋਂ ਫਿਰ ਇੱਕ ਵਾਰ ਕੋਈ ਧਮਕੀ ਦਿੱਤੀ ਗਈ ਹੈ। ਕੀ ਕਹਿਣਾ ਤੁਹਾਡਾ ਇਹੋ ਜਿਹੇ ਲੋਕਾਂ ਨੂੰ ਲੈ ਕੇ, ਕੀ ਕਹਿਣਾ ਇਸ ਮਾਮਲੇ 'ਤੇ?
ਦੇਖੋ ਜੀ, ਜਦੋਂ ਦਾ ਭਾਰਤ ਸਰਕਾਰ ਤੇ ਦੋਸ਼ ਲੱਗਾ, ਕੈਨੇਡਾ ਨੇ ਲਾਇਆ, ਕੈਨੇਡਾ ਗਵਰਨਮੈਂਟ ਨੇ ਭਾਰਤ ਗਵਰਨਮੈਂਟ ਦੇ ਉੱਤੇ ਦੋਸ਼ ਲਾਇਆ ਸੀਗਾ ਕਿ ਭਾਈ ਇਹਨਾਂ ਨੇ ਰਾਅ ਦੇ ਏਜੰਟ ਦੇ ਥਰੂ ਕੋਈ ਉੱਥੇ ਐਕਟੀਵਿਟੀ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਪੰਨੂ ਨੂੰ ਜਿਹੜਾ ਹੈਗਾ ਉਹਦੇ ਤੇ ਅਸੈਸੀਨੇਸ਼ਨ ਕਰਨ ਦੀ ਜਿਹੜੀ ਹੈਗੀ ਪਲਾਨ ਬਣਾਇਆ ਸੀਗਾ।
ਜੀ, ਹੂੰ ਹੂੰ ਜੀ ਜੀ ਜੀ
ਉਸ ਤੋਂ ਬਾਅਦ ਪੰਨੂ ਜੋ ਹੈ, ਪੰਨੂ ਦਾ ਸਮਝ ਲਓ ਕਿ ਪਹਿਲਾਂ ਹੀ ਕਿਸੇ ਤਰੀਕੇ ਨਾਲ ਕੋਈ ਨਾ ਅਕਸਰ ਸਮੇਂ-ਸਮੇਂ ਦੇ ਉੱਤੇ ਆਪਣੀਆਂ ਵੀਡੀਓ ਜਿਹੜੀਆਂ ਸੀਗੀਆਂ ਉਹ ਬਣਾ ਅਪਲੋਡ ਕਰਦਾ ਰਹਿੰਦਾ ਸੀਗਾ ਜਾਂ ਭੇਜਦਾ ਰਹਿੰਦਾ ਸੀਗਾ, ਹੈ ਨਾ।
ਜੀ ਜੀ ਹੂੰ ਪਾਉਂਦਾ ਹੀ ਰਹਿੰਦਾ ਸੀ, ਜੀ ਜੀ।
ਸੋ ਜਿਸ ਤਰੀਕੇ ਦੇ ਨਾਲ ਪੰਨੂ ਕੋਲ ਅਮਰੀਕਾ ਦੇ ਨਾਲ ਨਾਲ ਕੈਨੇਡਾ ਦੀ ਵੀ ਜਿਹੜੀ ਹੈਗੀ ਆ ਉਹ ਸਿਟੀਜ਼ਨਸ਼ਿਪ ਹੈ, ਉੱਥੋਂ ਦੀ ਗਵਰਨਮੈਂਟ ਜਿਹੜੀ ਹੈ ਉਹ ਪੂਰੀ ਤਰ੍ਹਾਂ ਨਾਲ ਪ੍ਰੋਟੈਕਟ ਕਰ ਰਹੀ ਹੈ ਪੰਨੂ ਨੂੰ।
ਹੂੰ ਜੀ ਜੀ
ਪਤਾ ਹੀ ਹੈ ਉੱਥੇ ਵੀ ਸਿਆਸੀਕਰਨ ਹੋਇਆ ਹੋਇਆ, ਜਿਹੜੀ ਉੱਥੋਂ ਦੀ ਸਰਕਾਰ ਹੈ ਕੈਨੇਡਾ ਦੀ ਉਹਨੂੰ ਪ੍ਰੋਟੈਕਟ ਕਰ ਰਹੀ ਹੈ ਪੂਰੀ ਤਰੀਕੇ ਦੇ ਨਾਲ।
ਜੀ ਹੂੰ
ਜਸਟਨ ਟਰੂਡੋ ਦੀ ਗਵਰਨਮੈਂਟ ਜੋ ਹੈ, ਪਤਾ ਹੈ ਵੀ ਇਸ ਵੇਲੇ ਮਤਲਬ ਉੱਥੇ ਜੋ ਹੈ ਸੀਟਾਂ ਨੂੰ ਲੈ ਕੇ ਜੋ ਵੀ ਸਿਆਸਤ ਚੱਲ ਰਹੀ ਹੈ, ਵੱਧ ਤੋਂ ਵੱਧ ਉਹਨਾਂ ਨੂੰ ਮਤਲਬ ਚਾਹੁੰਦੇ ਨੇ ਕਿ ਐਮਪੀ ਸਾਡੇ ਨਾਲ ਜੁੜੇ ਰਹਿਣ, ਨਹੀਂ ਤੇ ਸਰਕਾਰ ਟੁੱਟ ਜਾਊਗੀ।
ਜੀ ਹੂੰ ਜੀ ਜੀ
ਸੋ ਕਿਤੇ ਨਾ ਕਿਤੇ ਹਾਲਾਤ ਜਿਹੜੇ ਨੇ ਉਹ ਇਸ ਢੰਗ ਦੇ ਬਣੇ ਨੇ ਕਿ ਤੁਸੀਂ ਦੇਖ ਲਓ ਕਿ ਅਕਸਰ ਜਿਹੜੇ ਕੁਝ ਬੰਦੇ ਨੇ ਉਹ ਉੱਥੇ ਵੀ ਸਮਝ ਲਓ ਕਿ ਇੱਕ ਖਾਸ ਧਰਮ ਦੇ ਬੰਦਿਆਂ ਦੇ ਧਾਰਮਿਕ ਸਥਾਨਾਂ ਦੇ ਉੱਤੇ ਤੁਸੀਂ ਦੇਖ ਲਓ ਕਿ ਬਾਹਰ ਕੁਛ ਨਾ ਕੁਛ ਮਾੜੀ ਸ਼ਬਦਾਵਲੀ ਜਿਹੜੀ ਆ ਉਹ ਲਿਖ ਦਿੰਦੇ ਆ।
ਹੂੰ ਜੀ ਹੂੰ ਹੂੰ
ਸੋ ਮੈਨੂੰ ਇਹ ਲੱਗਦਾ ਸੀਗਾ ਕਿ ਸ਼ਾਇਦ ਕੁਝ ਜਿਹੜੇ ਸ਼ਰਾਰਤੀ ਬੰਦੇ ਨੇ ਕੋਈ ਇਹੋ ਜਿਹੀ ਕੋਈ ਗੱਲਬਾਤ ਜਾਂ ਇਹੋ ਜਿਹਾ ਕੋਈ ਫੇਰ ਕੋਈ ਕੰਮ ਨਾ ਕਰ ਦੇਣ ਜਿਹਦੇ ਨਾਲ ਦੂਸਰਿਆਂ ਦੀਆਂ ਜਿਹੜੀਆਂ ਧਾਰਮਿਕ ਭਾਵਨਾ ਉਹਨਾਂ ਨੂੰ ਸੱਟ ਲੱਗੇ।
ਜੀ ਜੀ
ਹੁਣ ਪੰਨੂ ਨੇ ਜਿਸ ਢੰਗ ਨਾਲ ਕੁਝ ਦਿਨ ਪਹਿਲਾਂ ਵੀ ਤੁਸੀਂ ਦੇਖ ਲਓ ਕਿ ਆ ਛੱਬੀ ਜਨਵਰੀ ਦਿਹਾੜੇ ਨੂੰ ਲੈ ਕੇ ਉਸਨੇ ਧਮਕੀਆਂ ਦਿੱਤੀਆਂ ਸੀਗੀਆਂ ਭਗਵੰਤ ਮਾਨ ਨੂੰ, ਡੀਜੀਪੀ ਨੂੰ Punjab ਦੇ, ਠੀਕ ਹੈ ਜੀ।
ਜੀ ਹੂੰ ਜੀ ਬਿਲਕੁਲ।
ਉਸ ਤੋਂ ਬਾਅਦ ਜਿਸ ਢੰਗ ਨਾਲ ਆਪਣੇ ਜਿਹੜੇ ਕੁਝ ਉਹਦੇ ਸਾਥੀ ਫੜੇ ਗਏ ਸੀਗੇ, ਉਸਨੇ ਫਿਰ ਕਿਹਾ ਸੀਗਾ ਕਿ ਪੰਦਰਾਂ ਫਰਵਰੀ ਤੱਕ ਇਹਨਾਂ ਨੂੰ ਛੱਡਤਾ ਜਾਵੇ, ਨਹੀਂ ਤੇ ਕੋਈ ਨਾ ਕੋਈ ਐਕਸ਼ਨ ਜਿਹੜੇ ਹੈਗੇ ਆ ਉਹ ਸਿਆਸੀ ਕਤਲ ਕੇਜਰੀਵਾਲ ਹੋਰਾਂ ਦਾ ਤੇ ਹੋਰ ਭਗਵੰਤ ਮਾਨ ਦਾ ਸਿਆਸੀ ਕਤਲ ਦੀ ਗੱਲ ਕੀਤੀ ਸੀਗੀ ਉਸਨੇ।
ਜੀ ਹੂੰ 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 ਹੂੰ
ਉਸ ਤੋਂ ਬਾਅਦ ਤੁਸੀਂ ਦੇਖ ਲਓ ਕਿ ਅੱਜ ਫੇਰ ਉਸਨੇ ਇੱਕ ਧਮਕੀ ਭਰੇ ਲਹਿਜ਼ੇ ਨਾਲ ਵੀਡੀਓ ਜੋ ਅਖਬਾਰਾਂ ਦੱਸ ਰਹੀਆਂ ਨੇ ਭੇਜੀ ਹੈ ਕਿ ਜਿਹਦੇ ਵਿੱਚ ਕਿਹਾ ਕਿ ਦੁਰਗਿਆਣਾ ਮੰਦਿਰ ਕਮੇਟੀ ਅੰਮ੍ਰਿਤਸਰ ਦੀ ਉਹਦੇ ਬਾਰੇ ਗੱਲ ਕੀਤੀ ਹੈ ਕਿ ਚਾਬੀਆਂ ਜਿਹੜੀਆਂ ਨੇ ਉਸ ਮੰਦਿਰ ਕਮੇਟੀ ਦੀਆਂ ਹਰਮੰਦਰ ਸਾਹਿਬ ਨੂੰ ਸੌਂਪ ਦਿੱਤੀਆਂ ਜਾਣ।
ਹੂੰ ਜੀ ਹੂੰ ਜੀ ਹੂੰ ਜੀ
ਇਹੋ ਜਿਹੀ ਜਿਹੜੀ ਧਮਕੀ ਭਰੀ ਵੀਡੀਓ ਜਿਹੜੀ ਹੈ ਉਹ ਅਖਬਾਰਾਂ ਜੋ ਦੱਸ ਰਹੀਆਂ ਨੇ, ਅਖਬਾਰਾਂ ਦੇ ਅਨੁਸਾਰ ਉਹ ਚੀਜ਼ਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ।
ਹੂੰ ਜੀ ਜੀ
ਦੇਖੋ, ਗੱਲ ਇਹ ਹੈ ਕਿ ਆਜ਼ਾਦੀ ਹੈ, ਹਰ ਬੰਦੇ ਨੂੰ ਆਪਣਾ ਧਰਮ ਮੰਨਣ ਦੀ ਜਿਹੜੀ ਹੈ ਆਜ਼ਾਦੀ ਹੈ।
ਹੂੰ ਜੀ
ਕੋਈ ਵੀ ਬੰਦਾ ਕਿਸੇ ਵੀ ਧਰਮ ਨੂੰ ਫੋਲੋ ਕਰ ਸਕਦਾ ਹੈ, ਉਹਦਾ ਨਿੱਜੀ ਮਾਮਲਾ ਹੈ।
ਹੂੰ ਹੂੰ
ਸ਼ਰਧਾ ਕਿਸੇ ਵੀ ਧਰਮ ਦੇ ਬੰਦੇ ਦੀਆਂ ਭਾਵਨਾ ਨੂੰ ਸੱਟ ਨਹੀਂ ਲਾਉਣੀ ਚਾਹੀਦੀ।
ਹੂੰ
ਕਾਨੂੰਨ ਵੀ ਬਣੇ ਹੋਏ ਨੇ।
ਜੀ
ਤੁਸੀਂ ਵਿਦੇਸ਼ਾਂ 'ਚ ਦੇਖ ਲਓ ਕਿ ਵਿਦੇਸ਼ਾਂ ਦੇ ਵਿੱਚ ਬਹੁਤ ਸਾਰੇ ਲੋਕ ਇਹੋ ਜਿਹੇ ਨੇ, ਨੋਰਡਿਕ ਕੰਟਰੀਆਂ ਦੀ ਗੱਲ ਕਰੀਏ ਜੇ ਆਪਾਂ ਕੈਨੇਡੀਅਨ ਕੰਟਰੀ ਦੀ ਗੱਲ ਕਰੀਏ ਤੇ ਉੱਥੇ ਪਚਾਨਵੇਂ ਪਰਸੈਂਟ ਤੋਂ ਉੱਤੇ ਜ਼ਿਆਦਾ ਉਹ ਲੋਕ ਨੇ ਜਿਹੜੇ ਕਿਸੇ ਵੀ ਰਿਲੀਜਨ ਨੂੰ ਫੋਲੋ ਨਹੀਂ ਕਰਦੇ, ਬੜੇ ਸ਼ਾਂਤੀ 'ਚ ਰਹਿੰਦੇ ਆ।
ਹੂੰ ਹੂੰ
ਸਾਡੇ ਦੇਸ਼ ਦੇ ਵਿੱਚ ਹਰ ਧਰਮ ਦਾ ਬੰਦਾ, ਹਰ ਕੌਮ, ਹਰ ਮਜ਼ਹਬ ਦਾ ਬੰਦਾ ਇੱਥੇ, ਤੇ ਮੈਂ ਸਮਝਦਾ ਕਿ ਇਸ ਦੇ ਬਾਵਜੂਦ ਵੀ ਜਿਹੜੀ ਹੈ ਉਹ ਅਸੀਂ ਲੋਕ ਜਿਹੜੇ ਹੈਗੇ ਆ, ਉਹ ਕਈ ਵਾਰੀ ਕੀ ਹੁੰਦਾ ਹੈ ਕਿ ਉਸ ਤਰ੍ਹਾਂ ਦਾ ਮਾਹੌਲ ਜਿਹੜਾ ਚੰਗੇ ਮੁਲਕਾਂ ਦੇ ਵਿੱਚ ਹੈ, ਉਹ ਸਿਰਜਣ ਸਰਜਨ ਦੇ ਵਿੱਚ ਅਸੀਂ ਮੈਂ ਕਹਿੰਦਾ ਨਾਕਾਮ ਆ।
ਜੀ। ਹੂੰ ਹੂੰ ਜੀ ਜੀ।
ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਧਰਮਾਂ ਤੋਂ, ਧਾਰਮਿਕ ਆਗੂਆਂ ਤੋਂ, ਧਾਰਮਿਕ ਜਿਹੜੇ ਸੰਤ ਮਹਾਤਮਾ ਤੋਂ ਕਿ ਕਿਸ ਢੰਗ ਨਾਲ, ਕਿਉਂਕਿ ਉਹਨਾਂ ਨੇ ਤੇ ਉਪਦੇਸ਼ ਇਹੀ ਦਿੱਤਾ ਹੈ, ਸ਼ਾਂਤੀ ਦਾ ਉਪਦੇਸ਼ ਦਿੱਤਾ।
ਹੂੰ ਜੀ। ਹੂੰ ਬਿਲਕੁਲ।
ਸੋ ਇਸ ਵੇਲੇ ਜੋ ਲੋਕ ਆਪਣੇ ਆਪ ਨੂੰ ਇੱਕ ਖਾਸ ਧਰਮ ਦਾ ਦੱਸ ਕੇ ਦੂਸਰੇ ਧਰਮ ਦੇ ਲਈ ਇਹੋ ਜਿਹੀਆਂ ਸ਼ਬਦਾਵਲੀਆਂ ਜਾਂ ਇਹੋ ਜਿਹੀਆਂ ਧਮਕੀਆਂ ਦਿੰਦੇ ਨੇ, ਮੈਂ ਕਹਿੰਦਾ ਬਹੁਤ ਜ਼ਿਆਦਾ ਮਾੜੀ ਗੱਲ ਹੈ, ਇਨਸਾਨੀਅਤ ਲਈ ਸ਼ਰਮਸਾਰ ਕਰਕੇ ਰੱਖ ਦੇਣ ਵਾਲੀ ਗੱਲ ਹੈ।
ਹੂੰ ਹੂੰ ਜੀ। ਜੀ।
ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ। ਸਭਨਾਂ ਨੂੰ ਪਿਆਰ ਭਾਵਨਾ ਦੇ ਨਾਲ ਰਹਿਣਾ ਚਾਹੀਦਾ। ਕੋਈ ਕੋਈ ਕਿਸੇ ਵੀ ਧਰਮ ਨੂੰ ਮੰਨੇ, ਹਰ ਬੰਦੇ ਦੀ ਆਪਣੀ ਆਜ਼ਾਦੀ ਹੈ। ਪਰਿਵਾਰ ਦੇ ਵਿੱਚ ਵੀ ਕਈ ਵਾਰੀ ਹੁੰਦਾ ਹੈ ਕਿ ਪਰਿਵਾਰ ਦੇ ਵਿੱਚ ਵੀ ਇੱਕ ਪਰਿਵਾਰ ਦੇ ਕੁਝ ਜੀਆਂ ਦੀ ਆਸਥਾ ਇੱਕ ਕਿਸੇ ਇੱਕ ਧਰਮ ਦੇ ਵਿੱਚ ਹੁੰਦੀ ਹੈ ਜਾਂ ਕਿਸੇ ਤਰੀਕੇ ਦੇ ਨਾਲ ਹੁੰਦੀ ਹੈ, ਔਰ ਦੂਸਰੇ ਬੰਦਿਆਂ ਦੀ ਜਿਹੜੀ ਆਸਥਾ ਉਹ ਹੋਰ ਢੰਗ ਦੀ ਹੁੰਦੀ ਹੈ, ਤਾਂ ਉਹਨਾਂ ਨੂੰ ਉਹਨਾਂ ਦੇ ਹਿਸਾਬ ਨਾਲ ਚੱਲ ਲੈਣ ਦੇਣਾ ਚਾਹੀਦਾ।
ਹੂੰ ਹੂੰ ਜੀ।
ਤੇ ਇਹ ਕਿਸੇ ਦੇ ਐਵੇਂ ਮਤਲਬ ਆਪਾਂ ਅੜਿੱਕਾ ਪਾਈਏ ਜਾਂ ਕਿਸੇ ਦੀਆਂ ਭਾਵਨਾ, ਇਹ ਸ਼ਰਧਾ ਵਿਸ਼ਵਾਸ ਹੈ ਨਾ ਭੁਪਿੰਦਰ ਜੀ, ਇਹ ਵਿਸ਼ਵਾਸ ਹੀ ਸਭ ਕੁਝ ਚੀਜ਼ ਹੁੰਦੀ ਹੈ ਕਿ ਇਹ ਜਿਹੜਾ ਵਿਸ਼ਵਾਸ ਹੈ ਨਾ ਸਾਡੇ ਸਬਕੌਂਸ਼ੀਅਸ ਮਾਈਂਡ ਦੇ ਉੱਤੇ ਇਹੋ ਜਿਹਾ ਵਰਕ ਕਰਦਾ।
ਹੂੰ ਹੂੰ ਜੀ ਬਿਲਕੁਲ। ਜੀ ਬਿਲਕੁਲ। ਹੂੰ
ਜਦੋਂ ਤੋਂ ਵਿਸ਼ਵਾਸ ਹੈ ਨਾ, ਤੇ ਜਦੋਂ ਆਪਣੇ ਆਪ ਜਦੋਂ ਬੰਦਾ ਕਿਸੇ ਚੀਜ਼ ਤੇ ਵਿਸ਼ਵਾਸ ਕਰਦਾ ਤੇ ਮੈਂ ਸਮਝਦਾ ਆਪਣੇ ਆਪ ਹੀ ਕੰਮ ਸਾਰੇ ਹੋਣ ਲੱਗ ਜਾਂਦੇ ਨੇ।
ਜੀ ਬਿਲਕੁਲ।
ਸੋ ਇਹ ਚੀਜ਼ਾਂ ਜਿਹੜੀਆਂ ਨੇ ਮਾੜੀਆਂ ਨੇ। ਖੈਰ ਇਸ ਵੇਲੇ ਅੱਜ ਦਾ ਜਿਹੜਾ ਦਿਨ ਹੈ ਮੈਂ ਕਹਿੰਦਾ ਬਹੁਤ ਵਧੀਆ।
ਜੀ।
ਸਿਆਸੀ ਸਾਡੇ ਜਿਹੜੇ ਆਗੂ ਨੇ Punjab ਦੇ, ਉਹ ਵੀ ਦੇਖ ਲਓ ਕਿ
ਹੂੰ
ਇੱਕ ਦੂਜੇ ਦੇ ਲਈ ਨੂੰ ਵਧਾਈਆਂ ਦੇ ਰਹੇ ਨੇ, ਮੰਦਰਾਂ ਦੇ ਵਿੱਚ ਜਾ ਕੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ, ਔਰ ਬੜੇ ਵਧੀਆ ਮਾਹੌਲ Punjab ਦੇ ਵਿੱਚ ਬਣਿਆ ਹੋਇਆ ਹੈ।
ਜੀ। ਹੂੰ
ਕਿਸੇ ਵੀ ਪਾਰਟੀ ਦਾ ਆਗੂ ਹੈ, ਕਿਸੇ ਵੀ ਕੌਮ ਦਾ ਆਗੂ ਹੈ, ਮੈਂ ਕਹਿੰਦਾ ਸਾਰੇ ਲੋਕ ਇਸ ਵੇਲੇ ਜਿਹੜੇ ਹੈ ਇਕਜੁੱਟ ਹੋ ਕੇ ਖੁਸ਼ੀ ਮਨਾ ਰਹੇ ਨੇ।
ਹੂੰ ਜੀ। ਹੂੰ ਖੁਸ਼ੀ ਮਨਾ ਜੀ।
ਤੇ ਇਹ ਜਿਹੜਾ ਦਿਹਾੜਾ ਮੈਂ ਪਹਿਲਾਂ ਵੀ ਦੱਸਿਆ ਕਿ ਬਾਈ ਜਨਵਰੀ ਦਾ ਦਿਹਾੜਾ, ਮੈਨੂੰ ਲੱਗਦਾ ਕਿ ਸ਼ਾਇਦ ਇਹ ਹਿੰਦੁਸਤਾਨ ਦੇ ਵਿੱਚ ਇਹੋ ਜਿਹਾ ਦਿਨ ਆਊਗਾ ਕਿ ਜਿੱਥੇ ਦੂਜੀ ਦੀਵਾਲੀ ਜਿਹੜੀ ਹੋਊਗੀ ਲੋਕ ਹਰ ਸਾਲ ਮੈਨੂੰ ਜੋ ਲੱਗਦਾ ਕਿ ਮਨਾਇਆ ਕਰਨਗੇ।
ਜੀ ਜੀ ਮਨਾਇਆ ਕਰ। ਹੂੰ ਜੀ ਜੀ ਵਰਿੰਦਰ ਜੀ, ਗੱਲਬਾਤ ਕਰਨ ਦੇ ਲਈ, ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ। ਸੋ ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦੇ ਨਵੇਂ ਪ੍ਰੋਗਰਾਮ ਦੇ ਵਿੱਚ, ਸਿਆਸਤ ਦੇ ਨਵੇਂ ਮੁੱਦਿਆਂ ਨੂੰ ਲੈ ਕੇ, ਦੇਸ਼ ਦੁਨੀਆ ਦੇ ਨਵੇਂ ਮੁੱਦਿਆਂ ਨੂੰ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।